ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਤੋਂ ਪਹਿਲਾਂ ਵੀ ਆਪਾਂ SNP ਦੇ ਸਬੰਧ ਦੇ ਵਿੱਚ ਇੱਕ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਸੀ ਕਿ ਕਿਸ ਤਰੀਕੇ ਦੇ ਨਾਲ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਜੋ ਸਾਨੂੰ ਮੈਨਿਊ ਮਿਲਦਾ ਹੈ, ਉਸ ਦੇ ਹਿਸਾਬ ਦੇ ਨਾਲ ਅਸੀਂ ਆਪਣੇ ਲਾਭਪਾਤਰੀਆਂ ਦੇ ਵਿੱਚ ਰਾਸ਼ਨ ਦੀ ਡਿਸਟ੍ਰੀਬਿਊਸ਼ਨ ਕਰਦੇ ਹਾਂ। ਸੋ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਡਿਟੇਲਡ ਜਿਹੜਾ ਹੈ ਦੱਸਾਂਗੀ ਕਿ ਕਿਸ ਤਰੀਕੇ ਦੇ ਨਾਲ ਆਪਾਂ ਆਪਣਾ ਰਿਕਾਰਡ ਮੇਨਟੇਨ ਕਰਕੇ ਰੱਖ ਸਕਦੇ ਹਾਂ, ਠੀਕ ਹੈ, ਜਿਸ ਦੇ ਵਿੱਚ ਅਸੀਂ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਜੋ ਸਾਨੂੰ ਮੈਨਿਊ ਪ੍ਰਾਪਤ ਹੋਇਆ, ਉਸੇ ਮੈਨਿਊ ਨੂੰ ਅਸੀਂ ਲੈ ਕੇ ਚੱਲਾਂਗੇ ਔਰ ਜਿਸ ਤਰੀਕੇ ਦੇ ਨਾਲ ਸਾਨੂੰ ਦਿਨ ਮੈਂਸ਼ਨ ਕੀਤੇ ਗਏ ਨੇ, ਉਸੇ ਤਰੀਕੇ ਦੇ ਨਾਲ ਅਸੀਂ ਦਿਨਾਂ ਦੇ ਹਿਸਾਬ ਦੇ ਨਾਲ ਪੂਰੇ ਮਹੀਨੇ ਦਾ ਰਾਸ਼ਨ ਕੈਲਕੂਲੇਟ ਕਰਕੇ ਉਹਦਾ ਰਿਕਾਰਡ ਮੇਨਟੇਨ ਕਰਾਂਗੇ। ਹੁਣ ਮੰਨ ਲਓ ਮੇਰੇ ਕੋਲ ਜਿਹੜੀਆਂ ਇੱਕ anganwadi ਸੈਂਟਰ ਦੇ ਵਿੱਚ ਦੋ ਜਿਹੜੀਆਂ ਪ੍ਰੈਗਨੈਂਟ ਵਿਮਨ ਰਜਿਸਟਰਡ ਨੇ ਔਰ ਮੇਰੇ ਕੋਲ ਜਿਹੜੀਆਂ ਨੇ 6 ਨਰਸਿੰਗ ਮਦਰਸ ਜਿਹੜੀਆਂ ਰਜਿਸਟਰਡ ਨੇ, ਯਾਨੀ ਟੋਟਲ ਮੇਰੇ ਕੋਲ ਲਾਭਪਾਤਰੀ ਇੱਥੇ ਪ੍ਰੈਗਨੈਂਟ ਜਿਹੜੀਆਂ ਲੇਡੀਜ਼ ਔਰ ਨਰਸਿੰਗ ਮਦਰਸ ਜਿਹੜੀਆਂ ਨੇ ਟੋਟਲ 8 ਹੋ ਗਈਆਂ। ਪ੍ਰੈਗਨੈਂਟ ਪਲੱਸ ਨਰਸਿੰਗ ਜਿਹੜੀਆਂ ਮੇਰੇ ਕੋਲ 8 ਨੇ ਔਰ ਜਿਹੜਾ ਰਾਸ਼ਨ ਹੈ ਪ੍ਰੈਗਨੈਂਟ ਔਰ ਨਰਸਿੰਗ ਦਾ, ਉਹ SNP menu ਦੇ ਹਿਸਾਬ ਦੇ ਨਾਲ ਸਿਮਿਲਰ ਹੈ। ਮੰਨ ਲਓ ਅਸੀਂ ਇੱਕ ਹਫਤੇ ਦੇ ਵਿੱਚ ਮਿੱਠਾ ਦਲੀਆ 3 ਦਿਨ 50 ਗ੍ਰਾਮ ਇੱਕ ਲਾਭਪਾਤਰੀ ਨੂੰ ਦਿੰਦੇ ਹਾਂ। ਸੇਮ ਤਰੀਕੇ ਦੇ ਨਾਲ ਮੁਰਮਰੇ ਅਸੀਂ ਇੱਕ ਹਫਤੇ ਦੇ ਵਿੱਚ 2 ਦਿਨ 55 ਗ੍ਰਾਮ, ਖਿਚੜੀ ਹਫਤੇ ਦੇ ਵਿੱਚ 4 ਦਿਨ 80 ਗ੍ਰਾਮ ਤੇ ਨਮਕੀਨ ਦਲੀਆ 3 ਦਿਨ 75 ਗ੍ਰਾਮ ਦਿੰਦੇ ਹਾਂ। ਸੋ ਇਸ ਰਾਸ਼ਨ ਦੀ ਜਿਹੜੀ ਮਾਤਰਾ ਹੈ, ਉਹ ਗਰਭਵਤੀ ਔਰਤਾਂ ਤੇ ਨਰਸਿੰਗ ਮਾਵਾਂ ਦਾ ਇੱਕ ਹਫਤੇ ਦੀ ਮਿਕਦਾਰ ਤੁਹਾਨੂੰ ਦੱਸੀ ਗਈ ਹੈ ਕਿ SNP menu ਦੇ ਅਨੁਸਾਰ ਕਿੰਨੇ ਦਿਨ ਕਿਵੇਂ ਰਾਸ਼ਨ ਅਸੀਂ ਡਿਸਟਰੀਬਿਊਟ ਕਰਨਾ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਕੀ ਹੈ ਕਿ ਅਸੀਂ ਹੁਣ ਉਸ ਤੋਂ ਬਾਅਦ ਦੇਖਾਂਗੇ ਕਿ ਇਹ ਹੋ ਗਿਆ ਮੇਰੇ ਕੋਲ ਇੱਕ ਲਾਭਪਾਤਰੀ ਦੇ ਲਈ, ਯਾਨੀ ਮੰਨ ਲਓ ਮੈਂ ਇੱਕ ਪ੍ਰੈਗਨੈਂਟ ਦਾ ਜਿਹੜਾ ਮਿੱਠਾ ਦਲੀਆ ਹੈ ਉਹਨੂੰ 50 ਗ੍ਰਾਮ ਦੇਣਾ ਹੈ। ਅਗਰ ਅਸੀਂ ਉਹਨਾਂ ਨੂੰ ਇੱਕ ਮਿੱਠਾ ਦਲੀਆ ਇੱਕ ਲਾਭਪਾਤਰੀ ਨੂੰ ਹਫਤੇ 'ਚ 3 ਦਿਨ ਦੇ ਰਹੇ ਹਾਂ, ਠੀਕ ਹੈ ਜੀ, ਯਾਨੀ ਕਿ 3 ਦਿਨ ਦੇ ਰਹੇ ਹਾਂ ਅਸੀਂ ਮਿੱਠਾ ਦਲੀਆ 50 ਗ੍ਰਾਮ, ਤੋ ਹਫਤੇ ਦੇ ਵਿੱਚ ਅਗਰ 3 ਦਿਨ ਹੋ ਗਏ ਤਾਂ ਪੂਰੇ ਮਹੀਨੇ ਦੇ ਵਿੱਚ 3 ਦਿਨ ਦੇ ਹਿਸਾਬ ਦੇ ਨਾਲ ਸਾਡੇ ਕੋਲ ਟੋਟਲ 12 ਦਿਨ ਬਣਦੀ ਹੈ। ਦੇਖੋ, ਮੈਂ ਦਿਨ ਮਹੀਨੇ ਅਨੁਸਾਰ ਜਿਹੜਾ ਹੈਗਾ ਆਪਣੇ ਰਿਕਾਰਡ ਦੇ ਵਿੱਚ ਹੇਠਾਂ ਮੈਂਸ਼ਨ ਕੀਤੇ ਕਿ ਮਿੱਠਾ ਦਲੀਆ ਅਸੀਂ ਪੂਰੇ ਮਹੀਨੇ ਦੇ ਵਿੱਚ 12 ਦਿਨ ਉਹਨਾਂ ਨੂੰ ਦੇ ਰਹੇ ਹਾਂ, ਮੁਰਮਰੇ 8 ਦਿਨ ਦੇ ਰਹੇ ਹਾਂ, ਖਿਚੜੀ 16 ਦਿਨ ਔਰ ਨਮਕੀਨ ਦਲੀਆ 12 ਦਿਨ। ਅਗਰ ਮੈਂ ਇੱਕ ਲਾਭਪਾਤਰੀ ਨੂੰ ਮਿੱਠਾ ਦਲੀਆ ਇੱਕ ਦਿਨ ਦਾ 50 ਗ੍ਰਾਮ ਦੇ ਰਹੀ ਹਾਂ, ਤਾਂ ਅਗਰ ਮੈਂ ਉਹਨਾਂ ਨੂੰ 12 ਦਿਨ ਮਿੱਠਾ ਦਲੀਆ ਦੇਣਾ ਤਾਂ ਮੈਂ 50 ਗ੍ਰਾਮ ਨੂੰ 12 ਦੇ ਨਾਲ ਜਿਹੜਾ ਹੈ ਗੁਣਾ ਕਰਾਂਗੀ, ਮਲਟੀਪਲਾਈ ਕਰਾਂਗੀ। ਤੇ ਇਸ ਤਰੀਕੇ ਦੇ ਨਾਲ ਸਾਡੇ ਕੋਲ ਜਿਹੜਾ ਲਾਲ ਨਿਸ਼ਾਨ ਦੇ ਨਾਲ ਤੁਹਾਨੂੰ ਦਰਸਾਇਆ ਵੀ ਗਿਆ ਕਿ ਇੱਕ ਲਾਭਪਾਤਰੀ ਨੂੰ ਮਿੱਠਾ ਦਲੀਆ ਇੱਕ ਦਿਨ ਦਾ ਅਗਰ 50 ਗ੍ਰਾਮ ਜਾ ਰਿਹਾ ਤਾਂ 12 ਦਿਨਾਂ ਦਾ 0.600 ਗ੍ਰਾਮ, ਯਾਨੀ ਕਿ 1 ਕਿਲੋ ਤੋਂ ਘੱਟ ਹੈ 400 ਗ੍ਰਾਮ, ਤਾਂ 600 ਗ੍ਰਾਮ ਜਿਹੜਾ ਮਿੱਠਾ ਦਲੀਆ ਉਹਨਾਂ ਨੂੰ ਦਿੱਤਾ ਜਾਏਗਾ। ਇਸੇ ਤਰੀਕੇ ਦੇ ਨਾਲ ਮੁਰਮਰੇ ਜੇਕਰ ਇੱਕ ਲਾਭਪਾਤਰੀ ਨੂੰ ਇੱਕ ਦਿਨ ਦੇ 55 ਗ੍ਰਾਮ ਦੇ ਰਹੇ ਹਾਂ ਤੇ ਮੈਨਿਊ ਦੇ ਅਨੁਸਾਰ ਅਸੀਂ ਉਹਨਾਂ ਨੂੰ 2 ਦਿਨ ਜਿਹੜੇ ਹੈ ਮੁਰਮਰੇ ਦੇਣੇ ਆ। ਮੈਂ ਤੁਹਾਨੂੰ ਫੇਰ ਦੁਬਾਰਾ ਉਹੀ ਸਕਰੀਨ ਸ਼ੇਅਰ ਕਰ ਰਹੀ ਹਾਂ ਕਿ 2 ਦਿਨ ਮੁਰਮਰੇ ਦੇਣੇ ਆ ਜੇ 2 ਹਫ਼ਤੇ ਦੇ ਵਿੱਚ, ਇੱਕ ਹਫ਼ਤੇ ਦੇ ਵਿੱਚ, ਤਾਂ 4 ਹਫ਼ਤਿਆਂ ਦੇ ਵਿੱਚ, ਯਾਨੀ ਪੂਰੇ ਮਹੀਨੇ ਦੇ ਵਿੱਚ ਅਸੀਂ ਉਹਨਾਂ ਨੂੰ 8 ਦਿਨ ਮੁਰਮਰੇ ਪ੍ਰੋਵਾਈਡ ਕਰਾਂਗੇ ਤੇ 55 ਗ੍ਰਾਮ ਨੂੰ ਗੁਣਾ ਕਰਾਂਗੇ 8 ਦੇ ਨਾਲ ਤਾਂ 440 ਗ੍ਰਾਮ ਜਿਹੜੇ ਹੈਗੇ ਮੁਰਮਰੇ ਹੈ। ਤਾਂ ਇਸੇ ਤਰੀਕੇ ਦੇ ਨਾਲ ਖਿਚੜੀ ਅਗਰ ਇੱਕ ਦਿਨ ਦੀ 80 ਗ੍ਰਾਮ ਦੇ ਰਹੇ ਹਾਂ ਤਾਂ ਅਸੀਂ ਉਹਨਾਂ ਨੂੰ 4 ਦਿਨ ਜਿਹੜੀ ਇੱਕ ਹਫ਼ਤੇ ਦੇ ਵਿੱਚ ਖਿਚੜੀ ਦੇਣੀ ਹੈ, ਤਾਂ ਪੂਰੇ ਮਹੀਨੇ ਦੇ ਵਿੱਚ ਕਿੰਨੇ ਦਿਨ ਹੋ ਗਏ? 16 ਦਿਨ ਹੋ ਗਏ। ਤਾਂ ਜਦੋਂ ਅਸੀਂ 16 ਦਿਨਾਂ ਦੇ ਨਾਲ ਗੁਣਾ ਕਰਾਂਗੇ ਤਾਂ 1.280 ਗ੍ਰਾਮ, ਯਾਨੀ 1 ਕਿਲੋ 280 ਗ੍ਰਾਮ ਇੱਕ ਲਾਭਪਾਤਰੀ ਦੀ ਖਿਚੜੀ ਪੂਰੇ ਮਹੀਨੇ ਦੇ ਵਿੱਚ ਨਿਕਲੇਗੀ। ਤੇ ਨਮਕੀਨ ਦਲੀਆ ਜੇਕਰ ਅਸੀਂ ਇੱਕ ਲਾਭਪਾਤਰੀ ਨੂੰ, ਇੱਕ ਪ੍ਰੈਗਨੈਂਟ ਜਾਂ ਇੱਕ ਨਰਸਿੰਗ ਮਦਰ ਨੂੰ ਅਸੀਂ 75 ਗ੍ਰਾਮ ਇੱਕ ਦਿਨ ਦਾ ਦੇ ਰਹੇ ਹਾਂ, ਤਾਂ ਅਸੀਂ 3 ਦਿਨ ਹਫਤੇ ਦੇ ਵਿੱਚ ਉਹਨਾਂ ਨੂੰ ਜਿਹੜਾ ਹੈ ਇਹ ਨਮਕੀਨ ਦਲੀਆ ਦੇਣਾ ਹੈ। ਤਾਂ 3 ਦਿਨ ਅਗਰ ਇੱਕ ਹਫਤੇ ਦੇ ਵਿੱਚ ਹੈ ਤਾਂ ਮਹੀਨੇ ਦੇ ਵਿੱਚ ਸਾਡੇ ਕੋਲ 12 ਦਿਨ ਹੋ ਜਾਣਗੇ, ਤਾਂ 0.900 ਗ੍ਰਾਮ ਅਸੀਂ ਉਹਨਾਂ ਨੂੰ ਨਮਕੀਨ ਦਲੀਆ ਦੇਵਾਂਗੇ। ਸੋ ਇਸ ਤਰੀਕੇ ਦੇ ਨਾਲ ਹੁਣ ਮੈਂ ਇਹਨਾਂ ਟੋਟਲ 8 ਲਾਭਪਾਤਰੀਆਂ ਨੂੰ ਪੂਰੇ ਮਹੀਨੇ ਦੇ ਰਾਸ਼ਨ ਦੀ ਖਪਤ ਕੱਢਣੀ ਹੈ, ਯਾਨੀ ਵੰਡ ਕਰਨੀ ਹੈ। ਤਾਂ ਟੋਟਲ ਮੇਰੇ ਕੋਲ 8 ਨੇ, ਜਿਹਦੇ 'ਚ 2 ਪ੍ਰੈਗਨੈਂਟ ਵੂਮਨ ਨੇ ਔਰ 6 ਜਿਹੜੀਆਂ ਨੇ ਉਹ ਨਰਸਿੰਗ ਮਾਵਾਂ ਨੇ, ਟੋਟਲ 8 ਨੇ। ਤਾਂ ਹੁਣ ਅਸੀਂ ਕੀ ਕਰਨਾ ਹੈ? ਅਸੀਂ ਇੱਥੇ ਪਿਛਲੀ ਸਕਰੀਨ ਦੇ ਵਿੱਚ ਤੁਸੀਂ ਦੇਖੋ ਕਿ ਅਸੀਂ ਮਿੱਠਾ ਦਲੀਆ, ਮੁਰਮਰੇ, ਖਿਚੜੀ, ਨਮਕੀਨ ਦਲੀਆ ਪੂਰੇ ਮਹੀਨੇ ਦਾ ਅਸੀਂ ਇੱਕ ਲਾਭਪਾਤਰੀ ਦੀ ਮਿਕਦਾਰ ਕੱਢ ਲਈ ਕਿ ਇੱਕ ਲਾਭਪਾਤਰੀ ਲਈ ਮਿੱਠਾ ਦਲੀਆ ਇੱਕ ਮਹੀਨੇ 'ਚ 600 ਗ੍ਰਾਮ ਜਾ ਰਿਹਾ, ਮੁਰਮਰੇ 440 ਗ੍ਰਾਮ ਜਾ ਰਹੇ ਹੈ, ਖਿਚੜੀ 1 ਕਿਲੋ 280 ਗ੍ਰਾਮ ਜਾ ਰਹੀ ਹੈ, ਨਮਕੀਨ ਦਲੀਆ 900 ਗ੍ਰਾਮ ਜਾ ਰਿਹਾ। ਤਾਂ ਸਾਡੇ 8 ਲਾਭਪਾਤਰੀਆਂ ਨੂੰ ਅਗਰ ਅਸੀਂ ਇਹੀ ਰਾਸ਼ਨ ਵੰਡਣਾ ਹੈ ਤਾਂ ਅਸੀਂ ਮਿਕਦਾਰ, ਯਾਨੀ ਜਿਹੜੀ ਜਿਹੜੀ ਮਿਕਦਾਰ ਹੈ, ਮਿੱਠੇ ਦਲੀਏ ਦੀ ਮਿਕਦਾਰ ਹੈਗੀ ਹੈ 600 ਗ੍ਰਾਮ, ਮੁਰਮਰੇ ਦੀ 440 ਗ੍ਰਾਮ, ਖਿਚੜੀ ਦੀ 1 ਕਿਲੋ 250 ਗ੍ਰਾਮ ਤੇ ਨਮਕੀਨ ਦਲੀਏ ਦੀ 900 ਗ੍ਰਾਮ, ਮਿਕਦਾਰ ਨੂੰ ਅਸੀਂ ਲਾਭਪਾਤਰੀਆਂ ਦੇ ਨਾਲ, ਪੀਲੇ ਜਿਹੜੇ ਤੁਹਾਨੂੰ ਐਰੋ ਦੇ ਨਾਲ ਦਿਖਾਈ ਗਈ ਹੈ ਲਾਭਪਾਤਰੀ ਹੈ, ਉਹਨਾਂ ਲਾਭਪਾਤਰੀਆਂ ਦੇ ਨਾਲ ਜਦੋਂ ਅਸੀਂ ਗੁਣਾ ਕਰਾਂਗੇ ਤਾਂ ਸਾਡੇ ਕੋਲ ਟੋਟਲ ਰਾਸ਼ਨ ਦੀ ਖਪਤ ਇੱਕ ਮਹੀਨੇ ਦੀ ਇਹਨਾਂ ਲਾਭਪਾਤਰੀਆਂ ਦੀ ਆ ਜਾਏਗੀ, ਜਿਸ ਨੂੰ ਮੈਂ ਲਾਲ ਰੰਗ ਦੇ ਐਰੋ ਦੇ ਨਾਲ ਸ਼ੋਅ ਕੀਤਾ ਹੈ। 600.600 ਗ੍ਰਾਮ ਨੂੰ ਜਦੋਂ ਅਸੀਂ 8 ਲਾਭਪਾਤਰੀਆਂ ਦੇ ਨਾਲ ਗੁਣਾ ਕਰਾਂਗੇ ਤਾਂ 4.800 ਗ੍ਰਾਮ, ਯਾਨੀ 4 ਕਿਲੋ 800 ਗ੍ਰਾਮ। ਤੋ ਪੂਰੇ ਮਹੀਨੇ ਦੇ ਵਿੱਚ ਮਿੱਠਾ ਦਲੀਆ ਮੇਰੇ ਇਹਨਾਂ 8 ਲਾਭਪਾਤਰੀਆਂ ਨੂੰ 4 ਕਿਲੋ 800 ਗ੍ਰਾਮ ਜਾਏਗਾ। ਮੁਰਮਰੇ ਜਿਹੜੇ ਹੈਗੇ ਉਹ 3 ਕਿਲੋ 520 ਗ੍ਰਾਮ ਜਾਣਗੇ। ਖਿਚੜੀ ਜਿਹੜੀ ਹੈ ਉਹ 10 ਕਿਲੋ ਜਿਹੜੀ ਹੈਗੀ ਆ ਉਹ ਪੂਰੀ ਦੇ ਪੂਰੀ ਇਹਨਾਂ ਨੂੰ ਡਿਸਟਰੀਬਿਊਟ ਹੋਏਗੀ। ਔਰ ਨਮਕੀਨ ਦਲੀਆ ਜਿਹੜਾ ਹੈ 900 ਗ੍ਰਾਮ ਅਗਰ ਇੱਕ ਲਾਭਪਾਤਰੀ ਦਾ ਹੈ ਤਾਂ 8 ਲਾਭਪਾਤਰੀਆਂ ਦਾ ਉਹ 7 ਕਿਲੋ 200 ਗ੍ਰਾਮ ਜਿਹੜਾ ਹੈ ਪੂਰੇ ਮਹੀਨੇ ਦੇ ਵਿੱਚ ਮੈਨਿਊ ਦੇ ਅਨੁਸਾਰ ਦਿੱਤੀ ਗਈ ਮਾਤਰਾ ਅਤੇ ਦਿਨਾਂ ਅਨੁਸਾਰ ਇਸ ਤਰੀਕੇ ਦੇ ਨਾਲ ਅਸੀਂ ਉਸ ਰਾਸ਼ਨ ਦੀ ਡਿਸਟ੍ਰੀਬਿਊਸ਼ਨ ਕਰਕੇ ਆਪਣੇ ਰਜਿਸਟਰਸ ਦੇ ਵਿੱਚ ਰਿਕਾਰਡ ਮੇਨਟੇਨ ਕਰਨਾ ਹੈ। ਤੋ ਇਸੇ ਤਰੀਕੇ ਦੇ ਨਾਲ ਮੈਂ ਦੂਸਰੀ ਐਗਜ਼ਾਮਪਲ ਦੇ ਵਿੱਚ ਤੁਹਾਨੂੰ ਸਮਝਾ ਰਹੀ ਹਾਂ, 6 ਮਹੀਨੇ ਤੋਂ 3 ਸਾਲ ਦੇ ਬੱਚੇ ਜਿਨ੍ਹਾਂ ਨੂੰ ਅਸੀਂ THR ਯਾਨੀ ਟੇਕ ਹੋਮ ਰਾਸ਼ਨ ਦੇਣਾ ਹੈ। ਤਾਂ ਇਹ ਪਹਿਲੀ ਵੀਡੀਓ ਦੇ ਵਿੱਚ ਵੀ ਤੁਹਾਨੂੰ ਮੈਂ ਮੈਨਿਊ ਜਿਹੜਾ ਦੱਸਿਆ ਸੀ ਇੱਕ ਹਫਤੇ ਦੀ ਮਿਕਦਾਰ ਦਾ, ਤੁਸੀਂ ਪਿਛਲੀ ਵੀਡੀਓ ਨੂੰ ਵੀ ਜਿਹੜਾ ਹੈਗਾ ਧਿਆਨ ਦੇ ਨਾਲ ਦੇਖ ਸਕਦੇ ਹੋ ਕਿ ਉਹਦੇ ਵਿੱਚ ਮੈਂ ਤੁਹਾਨੂੰ ਮੈਂਸ਼ਨ ਕੀਤਾ ਸੀ ਕਿ ਨਮਕੀਨ ਦਲੀਆ 4 ਦਿਨ ਅਸੀਂ 50 ਗ੍ਰਾਮ ਦੇਣਾ ਹੈ। ਖਿਚੜੀ ਅਸੀਂ ਦੋ ਤਰੀਕੇ ਦੇ ਨਾਲ ਉਹਨਾਂ ਨੂੰ ਡਿਸਟਰੀਬਿਊਟ ਕਰ ਰਹੇ ਸੀ, 3 ਦਿਨ 70 ਗ੍ਰਾਮ ਤੇ ਹਫਤੇ ਦੇ ਵਿੱਚੋਂ 2 ਦਿਨ ਜਿਹੜੀ ਸੀ 75 ਗ੍ਰਾਮ। ਇਹਦਾ ਮੈਂ ਵੀਡੀਓ ਦੇ ਵਿੱਚ ਵੀ ਤੁਹਾਨੂੰ ਸਮਝਾਇਆ ਸੀ ਕਿ ਕਿਉਂ ਨਿਊਟ੍ਰੀਸ਼ਨਲ ਵੈਲਿਊ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਖਿਚੜੀ ਦੀ ਮਾਤਰਾ ਦੇ ਵਿੱਚ 3 ਦਿਨ ਜਿਹੜਾ ਹੈ ਉਹ 70 ਗ੍ਰਾਮ ਦੇਣਾ ਹੈ ਔਰ 2 ਦਿਨ 75 ਗ੍ਰਾਮ ਦੇਣਾ ਹੈ। ਤਾਂ ਇਸੇ ਤਰੀਕੇ ਦੇ ਨਾਲ ਮਿੱਠਾ ਦਲੀਆ ਜਿਹੜਾ 2 ਦਿਨ ਅਸੀਂ 50 ਗ੍ਰਾਮ ਦੇਣਾ ਹੈ। ਇਹ ਉਹ THR ਦੀ ਮਾਤਰਾ ਹੈ ਜਿਹੜੀ 6 ਮਹੀਨੇ ਤੋਂ 3 ਸਾਲ ਦੇ ਬੱਚਿਆਂ ਦੀ ਅਸੀਂ ਇੱਕ ਹਫਤੇ ਦੀ ਪੰਜਾਬ ਸਰਕਾਰ ਦੇ ਨਿਰਧਾਰਤ ਮੈਨਿਊ ਦੇ ਅਨੁਸਾਰ anganwadi ਸੈਂਟਰਾਂ ਦੇ ਵਿੱਚ ਦੇਣੀ ਹੈ। ਹੁਣ ਅਸੀਂ ਦੇਖਾਂਗੇ ਕਿ ਇਹਦਾ ਰਿਕਾਰਡ ਕਿਵੇਂ maintain ਕਰਨਾ। ਅਗਰ ਅਸੀਂ ਇੱਕ ਲਾਭਪਾਤਰੀ ਨੂੰ ਨਮਕੀਨ ਦਲੀਆ ਇੱਕ ਦਿਨ ਦਾ 50 ਗ੍ਰਾਮ ਦੇ ਰਹੇ ਹਾਂ ਤੇ ਅਸੀਂ ਉਹਨਾਂ ਨੂੰ ਇੱਕ ਹਫਤੇ ਦੇ ਵਿੱਚ 4 ਦਿਨ ਉਹਨਾਂ ਨੂੰ ਇਹ ਨਮਕੀਨ ਦਲੀਆ ਦੇਣਾ ਹੈ, ਤਾਂ ਯਾਨੀ ਕਿ ਪੂਰੇ ਮਹੀਨੇ ਦੇ ਵਿੱਚ ਅਸੀਂ ਉਹਨਾਂ ਨੂੰ ਕਿੰਨੇ ਦਿਨ ਦੇਵਾਂਗੇ? ਮੈਂ ਪੀਲੇ ਐਰੋ ਦੇ ਨਾਲ ਤੁਹਾਨੂੰ ਸਮਝਾਇਆ ਹੈ, 16 ਦਿਨ। ਠੀਕ ਹੈ ਜੀ। ਸੋ 16 ਦਿਨ ਜਿਹੜਾ ਹੈ ਅਸੀਂ ਇਹ ਉਹਨਾਂ ਨੂੰ ਨਮਕੀਨ ਦਲੀਆ ਦੇਣਾ, ਤਾਂ ਇਹਦੇ ਹਿਸਾਬ ਦੇ ਨਾਲ ਮਿਕਦਾਰ ਉਹਨਾਂ ਦੀ 0.800 ਗ੍ਰਾਮ ਯਾਨੀ 800 ਗ੍ਰਾਮ ਇੱਕ ਲਾਭਪਾਤਰੀ ਨੂੰ ਜਾਏਗਾ। ਖਿਚੜੀ ਜਿਹੜੀ ਹੈ ਦੋ ਤਰੀਕੇ ਦੇ ਨਾਲ ਹੈ। ਜੇ ਅਸੀਂ ਜਿਹੜੀ 70 ਗ੍ਰਾਮ 3 ਦਿਨ ਦੇ ਰਹੇ ਹਾਂ ਤਾਂ ਮਹੀਨੇ ਦੇ ਵਿੱਚ ਇਹ 12 ਦਿਨ 70 ਗ੍ਰਾਮ ਖਿਚੜੀ ਜਿਹੜੀ ਹੈ ਉਹ ਇੱਕ ਲਾਭਪਾਤਰੀ ਨੂੰ ਜਾਏਗੀ, ਯਾਨੀ ਕਿ 840 ਗ੍ਰਾਮ ਦਿੱਤੀ ਜਾਏਗੀ। ਔਰ 2 ਦਿਨ ਜਿਹੜੀ ਖਿਚੜੀ ਅਸੀਂ 75 ਗ੍ਰਾਮ ਦੇ ਹਿਸਾਬ ਦੇ ਨਾਲ ਦੇਣੀ ਹੈ, ਤਾਂ ਉਹ 75 ਗ੍ਰਾਮ ਨੂੰ ਜਦੋਂ ਅਸੀਂ 8 ਦਿਨਾਂ ਦੇ ਨਾਲ ਮਲਟੀਪਲਾਈ ਕਰਾਂਗੇ ਤਾਂ ਉਹ ਸਾਡੇ ਕੋਲ 600 ਗ੍ਰਾਮ ਆਏਗੀ। ਤਾਂ ਇਸੇ ਤਰੀਕੇ ਦੇ ਨਾਲ ਜਿਹੜਾ ਮਿੱਠਾ ਦਲੀਆ ਹੈ ਉਹ 50 ਗ੍ਰਾਮ ਦੇਣਾ ਹੈ ਇੱਕ ਦਿਨ, ਤਾਂ 8 ਦਿਨ ਅਸੀਂ ਕਿੰਨਾ ਦੇਵਾਂਗੇ? 400 ਗ੍ਰਾਮ। ਤਾਂ ਨੀਚੇ ਮੈਂ ਇੱਕ ਨੋਟ ਮੈਂਸ਼ਨ ਕੀਤਾ ਹੈ ਕਿ ਜਿਹੜੀ ਖਿਚੜੀ ਹੈ, ਕਿਉਂਕਿ ਦੋ ਤਰੀਕੇ ਦੇ ਨਾਲ ਅਸੀਂ ਉਹਨੂੰ ਕੈਲਕੂਲੇਟ ਕਰਨਾ, 70 ਗ੍ਰਾਮ ਦੇ ਹਿਸਾਬ ਦੇ ਨਾਲ ਵੀ ਔਰ 75 ਗ੍ਰਾਮ ਦੇ ਹਿਸਾਬ ਦੇ ਨਾਲ ਵੀ। 70 ਗ੍ਰਾਮ ਦੇ ਹਿਸਾਬ ਨਾਲ ਸਾਡੀ ਪੂਰੇ ਮਹੀਨੇ ਦੀ ਖਿਚੜੀ ਜਿਹੜੀ ਹੈ ਇੱਕ ਲਾਭਪਾਤਰੀ ਦੀ 840 ਗ੍ਰਾਮ ਨਿਕਲਦੀ ਹੈ ਔਰ 75 ਗ੍ਰਾਮ ਦੇ ਹਿਸਾਬ ਨਾਲ 8 ਦਿਨਾਂ ਦੀ ਜਿਹੜੀ ਖਿਚੜੀ ਹੈ ਸਾਡੀ ਜਿਹੜੀ ਹੈ ਉਹ 600 ਗ੍ਰਾਮ ਨਿਕਲਦੀ। 70 ਗ੍ਰਾਮ ਜਿਹੜੀ ਹੈ ਉਹ 12 ਦਿਨ ਦੀ ਖਿਚੜੀ ਹੈ ਔਰ 75 ਗ੍ਰਾਮ ਜਿਹੜੀ ਹੈ ਉਹ 8 ਦਿਨ ਦੀ ਖਿਚੜੀ ਹੈ। ਜਦੋਂ ਇਹਦਾ ਅਸੀਂ ਟੋਟਲ ਕਰਦੇ ਹਾਂ ਤਾਂ ਟੋਟਲ ਖਿਚੜੀ ਅਸੀਂ ਇੱਕ ਲਾਭਪਾਤਰੀ ਨੂੰ 1 ਕਿਲੋ 44 ਗ੍ਰਾਮ ਦੇਣੀ ਹੈ। ਠੀਕ ਹੈ ਜੀ। ਸੋ ਇਹ ਤਾਂ ਇੱਕ ਲਾਭਪਾਤਰੀ ਦਾ ਜਿਹੜਾ ਰਾਸ਼ਨ ਹੈ ਉਹ ਪੂਰੇ ਮਹੀਨੇ ਦਾ ਅਸੀਂ ਕੈਲਕੂਲੇਟ ਕਰ ਦਿੱਤਾ। ਹੁਣ ਅਸੀਂ ਮੰਨ ਲਓ ਮੇਰੇ ਕੋਲ ਮੇਰੇ anganwadi ਸੈਂਟਰ ਦੇ ਵਿੱਚ ਰਜਿਸਟਰਡ 6 ਮਹੀਨੇ ਤੋਂ 3 ਸਾਲ ਦੇ 20 ਬੱਚੇ ਹੈ, ਤਾਂ ਅਸੀਂ ਉਹਨਾਂ ਦੀ ਖਪਤ ਕਿਵੇਂ ਕੱਢਣੀ ਹੈ ਕਿ ਮੰਨ ਲਓ ਹੁਣ ਨਮਕੀਨ ਦਲੀਆ ਮੈਂ ਤੁਹਾਨੂੰ ਪਿੱਛੇ ਵੀ ਸਮਝਾਇਆ ਕਿ ਪੂਰੇ ਮਹੀਨੇ ਦਾ ਅਸੀਂ ਇੱਕ ਲਾਭਪਾਤਰੀ ਨੂੰ ਨਮਕੀਨ ਦਲੀਆ 800 ਗ੍ਰਾਮ ਦੇ ਰਹੇ ਹਾਂ, ਤਾਂ 20 ਲਾਭਪਾਤਰੀਆਂ ਨੂੰ ਕਿੰਨਾ ਜਾਏਗਾ? 16 ਕਿਲੋ ਜਿਹੜਾ ਹੈ ਉਹ ਨਮਕੀਨ ਦਲੀਏ ਦੀ ਖਪਤ ਹੋਏਗੀ। ਔਰ ਖਿਚੜੀ, ਕਿਉਂਕਿ ਮੈਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਹੀ, ਪਿਛਲੇ ਜਿਹੜੀ ਹੈ ਸਲਾਈਡ ਦੇ ਵਿੱਚ ਹੀ ਦੱਸ ਦਿੱਤੀ ਸੀ ਕਿ 840 ਗ੍ਰਾਮ 12 ਦਿਨਾਂ ਦੀ ਸੀ ਔਰ 600 ਗ੍ਰਾਮ 8 ਦਿਨਾਂ ਸੀ। ਮੈਨੂੰ ਇੱਥੇ ਇਕੱਠਾ ਟੋਟਲ ਕਰਕੇ 1 ਕਿਲੋ 44 ਗ੍ਰਾਮ ਨਿਕਲ ਆਈ ਹੈ। ਤਾਂ ਇਹ 1 ਕਿਲੋ 44 ਗ੍ਰਾਮ ਇੱਕ ਲਾਭਪਾਤਰੀ ਦੀ ਇੱਕ ਮਹੀਨੇ ਦੀ ਖਿਚੜੀ ਹੈ। ਤਾਂ 20 ਲਾਭਪਾਤਰੀਆਂ ਨੂੰ ਅਗਰ ਅਸੀਂ ਦੇਣੀ ਹੈ ਤਾਂ ਉਹ ਸਾਡੇ ਕੋਲ 28 ਕਿਲੋ 8 ਗ੍ਰਾਮ ਜਿਹੜੀ ਹੈਗੀ ਖਿਚੜੀ ਹੈ, ਉਹਨਾਂ ਨੂੰ ਖਪਤ ਹੋਏਗੀ। ਤਾਂ ਮਿੱਠਾ ਦਲੀਆ ਜਿਹੜਾ ਹੈਗਾ, ਸੇਮ ਤਰੀਕੇ ਦੇ ਨਾਲ 400 ਗ੍ਰਾਮ ਜਿਹੜਾ ਇੱਕ ਲਾਭਪਾਤਰੀ ਨੂੰ ਅਗਰ ਅਸੀਂ ਦੇ ਰਹੇ ਹਾਂ ਇੱਕ ਮਹੀਨੇ ਦੇ ਵਿੱਚ, ਤਾਂ 20 ਲਾਭਪਾਤਰੀਆਂ ਨੂੰ 8 ਕਿਲੋ ਜਾਏਗਾ। ਸੋ ਇਸ ਤਰੀਕੇ ਦੇ ਨਾਲ ਅਸੀਂ ਆਪਣੇ ਲਾਭਪਾਤਰੀਆਂ ਦੇ ਲਈ ਜਿਹੜਾ ਟੇਕ ਹੋਮ ਰਾਸ਼ਨ ਹੈ, ਮੈਨਿਊ ਨੂੰ ਵੀ ਹਿਸਾਬ ਦੇ ਵਿੱਚ ਰੱਖਦੇ ਹੋਏ, ਦਿਨਾਂ ਨੂੰ ਵੀ ਹਿਸਾਬ ਦੇ ਵਿੱਚ ਰੱਖਦੇ ਹੋਏ ਕੈਲਕੂਲੇਟ ਕਰ ਸਕਦੇ ਹਾਂ। ਬਾਕੀ ਤੁਹਾਨੂੰ ਪਤਾ ਹੈ ਕਿ HCM ਜਿਹੜਾ ਹੈ, ਹੌਟ ਕੁਕਡ ਮੀਲ ਹੈ 6 ਮਹੀਨੇ ਤੋਂ 3 ਸਾਲ ਦੇ ਬੱਚਿਆਂ ਦਾ, ਉਹ ਅਸੀਂ ਡੇਲੀ ਜਿਹੜਾ ਹੈ ਪੋਸ਼ਣ ਟਰੈਕਰ ਦੇ ਉੱਪਰ ਵੀ ਟਿਕ ਕਰਨਾ ਔਰ ਨਾਲ ਦੀ ਨਾਲ ਉਹਨਾਂ ਨੂੰ ਜਿਹੜਾ ਹੈ HCM ਜਿਹੜਾ 3 ਤੋਂ 6 ਸਾਲ ਦੇ ਬੱਚਿਆਂ ਦਾ, ਉਹਨਾਂ ਨੂੰ anganwadi ਸੈਂਟਰ ਦੇ ਵਿੱਚ ਬਣਾ ਕੇ ਦੇਣਾ। ਔਰ ਜਿਹੜੇ ਰੈਸਟ ਆਫ ਦਾ ਬੱਚੇ ਰਹਿ ਜਾਂਦੇ ਆ, 3 ਸਾਲ ਤੋਂ ਲੈ ਕੇ 6 ਜਿਹੜੇ ਹੈਗੇ 6 ਸਾਲ ਦੇ ਬੱਚੇ ਸਾਡੇ ਕੋਲ anganwadi ਸੈਂਟਰ 'ਚ ਨਹੀਂ ਆਉਂਦੇ, ਉਹਨਾਂ ਨੂੰ ਅਸੀਂ THR menu ਦੇ ਹਿਸਾਬ ਦੇ ਅਨੁਸਾਰ ਉਹਨਾਂ ਦੇ ਘਰਾਂ ਵਿੱਚ ਪਹੁੰਚਾਵਾਂਗੇ। So thank you so much. I hope ਤੁਹਾਨੂੰ ਇਸ ਵੀਡੀਓ ਦੇ ਨਾਲ ਇੰਨੀ ਹੈਲਪ ਮਿਲੇਗੀ ਅਸੀਂ ਰਿਕਾਰਡ ਨੂੰ ਕਿਸ ਤਰੀਕੇ ਦੇ ਨਾਲ ਮੇਨਟੇਨ ਕਰਨਾ। ਔਰ please thank you so much, ਠੀਕ ਹੈ, thank you so ਮੱਚ ਕਿ ਤੁਸੀਂ ਕੁਝ ਕੁਐਰੀਜ਼ ਮੈਨੂੰ ਆਉਂਦੀਆਂ ਨੇ ਜਿਹਦੇ ਕਰਕੇ ਮੈਂ ਇਸ ਤਰੀਕੇ ਦੀਆਂ ਵੀਡੀਓਜ਼ ਬਣਾਉਂਦੀ ਹਾਂ। So please kindly keep supporting, guys, like, share and subscribe. Thank you so much.